ਸੋ ਮੈਂ ਪੂਰੇ ਸੰਸਾਰ ਦੀ ਪਹਿਲੀ ਇਸਤਰੀ ਹਾਂ ਜਿਹਨੇ ਲੜੀਵਾਰ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਲਿਖਿਆ ਹੈ। ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਕੋਈ ਇਨਸਾਨ ਗੁਰਬਾਣੀ ਸੁਣ ਸਕਦਾ ਹੈ, ਕੋਈ ਇਨਸਾਨ ਗੁਰਬਾਣੀ ਪੜ੍ਹ ਸਕਦਾ ਹੈ, ਕੋਈ ਇਨਸਾਨ ਗੁਰਬਾਣੀ ਗਾ ਸਕਦਾ ਹੈ ਤੇ ਕੋਈ ਹੀ ਇਨਸਾਨ ਜਿਹੜਾ ਹੈ ਉਹ ਗੁਰਬਾਣੀ ਲਿਖ ਸਕਦਾ ਹੈ। ਤੇ ਮੈਂ ਮੰਨਦੀ ਹਾਂ ਕਿ ਮੇਰੇ ਉੱਪਰ ਗੁਰੂ ਸਾਹਿਬ ਜੀ ਦੀ ਕੋਈ ਬਹੁਤ ਮਿਹਰ ਭਰੀ ਨਜ਼ਰ ਰਹੀ ਹੋਏਗੀ ਕਿ ਉਹਨਾਂ ਨੇ ਮੇਰੇ ਹਿੱਸੇ ਦੇ ਵਿੱਚ ਇਹ ਚਾਰੋਂ ਹੀ ਗੱਲਾਂ ਪਾ ਦਿੱਤੀਆਂ। ਲੜੀਵਾਰ, ਲੜੀਵਾਰ ਤੋਂ ਭਾਵ ਹੈ ਕਿ ਜਿਹੜੇ ਪੰਜਾਬੀ ਦੇ ਅੱਖਰ ਹੁੰਦੇ ਨੇ ਉਹਨਾਂ ਦੇ ਵਿੱਚ ਸਪੇਸ ਨਹੀਂ ਹੁੰਦੀ, ਸਾਰੇ ਅੱਖਰ ਜੁੜਵੇਂ ਹੁੰਦੇ ਨੇ, ਜਿਹਨੂੰ ਪੜ੍ਹਨਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ, ਜੋ ਕਿ ਪੁਰਾਤਨ ਮਰਿਆਦਾ ਦੇ ਅਨੁਸਾਰ ਗੁਰੂ ਸਾਹਿਬ ਜੀ ਨੇ ਜੋ ਬੀੜ ਲਿਖਵਾਈ ਸੀ ਉਹ ਲੜੀਵਾਰ ਬੀੜ ਸੀ। ਉਦੋਂ ਮੇਰੇ ਮਨ ਦੇ ਵਿੱਚ ਵੀ ਇੱਕਦਮ ਖਿਆਲ ਆ ਗਿਆ ਕਿ ਮੈਂ ਬਹੁਤ ਸਾਰੇ ਸਿੰਘਾਂ ਦਾ ਜ਼ਰੂਰ ਸੁਣਿਆ ਹੈ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ ਹੈ, ਪਰ ਮੈਂ ਬੀਬੀਆਂ ਬਾਰੇ ਕਿਸੇ ਦਾ ਨਹੀਂ ਸੁਣਿਆ, ਤੇ ਕੀ ਮੈਂ ਵੀ ਸਰੂਪ ਲਿਖ ਸਕਦੀ ਹਾਂ? ਤੇ ਜਦੋਂ ਮੈਂ ਆਪਣੇ ਪਿਤਾ ਜੀ ਦੇ ਨਾਲ ਇਹ ਗੱਲ ਸ਼ੇਅਰ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਬੇਟਾ, ਤੂੰ ਬਿਲਕੁਲ ਲਿਖ ਸਕਦੀ ਆ, ਸਾਡੇ ਧਰਮ ਦੇ ਵਿੱਚ ਬੀਬੀਆਂ ਨੂੰ ਕੋਈ ਵੀ ਕੰਮ ਕਰਨ ਦੀ ਮਨਾਹੀ ਨਹੀਂ ਹੈ, ਪਰ ਤੈਨੂੰ ਸਭ ਤੋਂ ਪਹਿਲਾਂ ਅੰਮ੍ਰਿਤ ਛਕਣਾ ਪਏਗਾ, ਇਹ ਮੇਰੀ ਕੰਡੀਸ਼ਨ ਹੈ ਕਿ ਤੂੰ ਅੰਮ੍ਰਿਤ ਛਕ ਤੇ ਉਸ ਤੋਂ ਬਾਅਦ ਹੀ ਤੂੰ ਗੁਰੂ ਗ੍ਰੰਥ ਸਾਹਿਬ ਲਿਖ ਸਕਦੀ ਆ। ਪਰ ਮੈਂ ਐਜ਼ ਅ ਕਮਲਜੀਤ ਕੌਰ ਕਹਿੰਦੀ ਹੁੰਦੀ ਸੀ ਹਮੇਸ਼ਾ ਹੀ ਕਿ ਨਹੀਂ, ਕਮਲਜੀਤ ਕੌਰ ਕਦੇ ਅੰਮ੍ਰਿਤ ਨਹੀਂ ਛਕੇਗੀ। ਤੇ ਇਸ ਗੱਲ ਦੇ, ਇਸ ਕੰਡੀਸ਼ਨ ਦੇ ਚੱਲਦੇ ਹੋਏ ਮੈਂ ਆਪਣੇ ਮਨ ਵਿੱਚ ਜੋ ਇੱਕ ਵਿਚਾਰ ਆਇਆ ਸੀ ਇੱਕ ਬੁਲਬੁਲੇ ਦੀ ਤਰ੍ਹਾਂ, ਨਾਲ ਦੀ ਨਾਲ ਹੀ ਉਹ ਖਤਮ ਹੋ ਗਿਆ ਕਿ ਕਿਉਂਕਿ ਮੈਂ ਜੀਵਨ ਦੇ ਵਿੱਚ ਅੰਮ੍ਰਿਤ ਛਕਣਾ ਨਹੀਂ ਹੈ, ਇਸ ਕਰਕੇ ਮੈਂ ਕਦੇ ਗੁਰੂ ਗ੍ਰੰਥ ਸਾਹਿਬ ਨਹੀਂ ਲਿਖ ਸਕਾਂਗੀ। ਜਦੋਂ ਮੈਂ ਟੀਨ ਏਜ ਦੇ ਵਿੱਚ ਆਈ ਤਾਂ ਇੱਕ ਇਸ ਤਰ੍ਹਾਂ ਦਾ ਸਮਾਂ ਮੇਰੇ ਜੀਵਨ ਦੇ ਵਿੱਚ ਆ ਗਿਆ ਕਿ ਮੈਂ ਗੁਰਸਿੱਖੀ ਤੋਂ ਬਹੁਤ ਦੂਰ ਹੋ ਗਈ ਤੇ ਮੇਰੀ ਨੇੜਤਾ ਕਿਹਨਾਂ ਚੀਜ਼ਾਂ ਦੇ ਨਾਲ ਹੋ ਗਈ ਕਿ ਮੈਂ ਗਾਣੇ ਸੁਣਨੇ ਸ਼ੁਰੂ ਕਰ ਦਿੱਤੇ, ਮੈਂ ਸੀਰੀਅਲਸ ਦੇਖਣੇ ਸ਼ੁਰੂ ਕਰ ਦਿੱਤੇ ਅਤੇ ਕਈ ਵੇਲੇ ਤਾਂ ਮੈਂ ਰਾਤ-ਰਾਤ ਭਰ ਬੈਠ ਕੇ ਮੂਵੀਜ਼ ਵੀ ਦੇਖਿਆ ਕਰਦੀ ਸੀਗੀ। ਮੈਂ ਫੈਸ਼ਨ ਪਰਸਤ ਹੋ ਗਈ, ਮੈਂ ਗੁਰਦੁਆਰੇ ਜਾਣਾ ਛੱਡ ਦਿੱਤਾ, ਮੈਂ ਪਾਠ ਕਰਨਾ ਛੱਡ ਦਿੱਤਾ, ਮੈਂ ਕੀਰਤਨ ਸੁਣਨਾ ਤੇ ਕੀਰਤਨ ਕਰਨਾ ਵੀ ਛੱਡ ਦਿੱਤਾ। ਤੇ ਜਦੋਂ ਅਸੀਂ ਪਹਿਲੀ ਵਾਰ ਦਰਬਾਰ ਸਾਹਿਬ ਆਏ ਹਾਂ ਤੇ ਮੈਂ ਸਮਝਦੀ ਹਾਂ ਕਿ ਮੇਰੇ ਜੀਵਨ ਦਾ ਵੀ ਉਹ ਇੱਕ ਟਰਨਿੰਗ ਪੁਆਇੰਟ ਸੀਗਾ ਕਿ ਜਦੋਂ ਸਾਨੂੰ ਦਰਬਾਰ ਸਾਹਿਬ ਲਿਜਾਇਆ ਗਿਆ, ਉੱਥੇ ਬਿਠਾ ਕੇ ਆਸਾ ਕੀ ਵਾਰ ਦਾ ਕੀਰਤਨ ਸੁਣਵਾਇਆ ਗਿਆ ਤੇ ਮੈਨੂੰ ਲੱਗਦਾ ਕਿ ਉਹ ਮੇਰੇ ਜੀਵਨ ਦਾ ਇੱਕ ਬਹੁਤ ਵੱਡਾ ਟਰਨਿੰਗ ਪੁਆਇੰਟ ਸੀਗਾ। ਉੱਥੋਂ ਇੱਕ ਵਾਰੀ ਫੇਰ ਮੈਂ ਵਾਪਸ ਮੁੜੀ ਤੇ ਮੇਰਾ ਕੀਰਤਨ ਸੁਣਨ ਵੱਲ ਮੇਰਾ ਜਿਹੜਾ ਹੈ ਉਹ ਰੁਝਾਨ ਵਧਿਆ, ਮੇਰਾ ਕੀਰਤਨ ਸਿੱਖਣ ਵੱਲ ਵੀ ਰੁਝਾਨ ਬਣਿਆ ਤੇ ਅੱਜ ਜੋ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਸੰਗਤ ਵਿੱਚ ਜਾ ਕੇ ਕੀਰਤਨ ਕਰਨ ਦੇ ਲਾਇਕ ਬਣ ਸਕੀ। ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਸੌ ਸਾਲਾ ਖਾਲਸਾ ਸਾਜਨਾ ਦਿਵਸ ਹੁੰਦਾ ਹੈ, ਉਦੋਂ ਮੇਰੇ ਮਨ ਦੇ ਵਿੱਚ ਗੁਰੂ ਸਾਹਿਬ ਨੇ ਫੁਰਨਾ ਪਾਇਆ ਕਿ ਮੈਂ ਅੰਮ੍ਰਿਤ ਛਕਣਾ ਹੈ। ਮੈਂ ਆਪਣੇ ਪਿਤਾ ਜੀ ਦੇ ਨਾਲ ਇਹ ਗੱਲ ਸਾਂਝੀ ਕੀਤੀ ਤੇ ਉਹ ਹੈਰਾਨ ਹੋ ਗਏ ਕਿ ਇਹ ਕਿਸ ਤਰ੍ਹਾਂ ਕਹਿ ਰਹੀ ਹੈ ਕਿ ਮੈਂ ਅੰਮ੍ਰਿਤ ਛਕਣਾ ਹੈ। ਤੇ ਇਹ ਜਿਹੜਾ ਫੁਰਨਾ ਮੇਰੇ ਮਨ ਦੇ ਵਿੱਚ ਆਇਆ, ਇਹ ਮੈਂ ਸਮਝਦੀ ਹਾਂ ਕਿ ਇਹ ਗੁਰੂ ਸਾਹਿਬ ਨੇ ਮੈਨੂੰ ਕਿਸੇ ਕਾਰਜ ਵਾਸਤੇ ਆਲਰੇਡੀ ਚੂਜ਼ ਕਰ ਲਿਆ ਸੀਗਾ। ਇਸ ਕਰਕੇ ਉਹਨਾਂ ਨੇ ਮੈਨੂੰ ਸਟੈਪ ਬਾਏ ਸਟੈਪ ਉਹ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਸਾਰੀਆਂ ਮੇਰੀਆਂ ਆਪਣੇ ਆਪ ਹੀ ਉਹਨਾਂ ਨੇ ਫੁੱਲਫਿਲ ਕਰਵਾਈਆਂ ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਮੈਂ ਅੰਮ੍ਰਿਤ ਛਕ ਲਿਆ। ਤੇ ਮੈਂ ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਹੁਣ ਤੇ ਮੈਂ ਅੰਮ੍ਰਿਤ ਵੀ ਛਕ ਲਿਆ, ਇਹ ਕੰਡੀਸ਼ਨ ਵੀ ਪੂਰੀ ਹੋ ਗਈ ਹੈ ਤੇ ਮੇਰੀ ਸਟੱਡੀ ਵੀ ਪੂਰੀ ਹੋ ਚੱਲੀ ਹੈ ਤੇ ਮੈਂ ਗੁਰੂ ਗ੍ਰੰਥ ਸਾਹਿਬ ਲਿਖਣਾ ਚਾਹੁੰਦੀ ਹਾਂ, ਤੁਸੀਂ ਮੈਨੂੰ ਕਾਗਜ਼ ਤੇ ਪੈਨ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਾਓ। ਸੋ ਗੁਰੂ ਸਾਹਿਬ ਜੀ ਨੇ ਦੋ ਹਜ਼ਾਰ ਅੱਠ ਤੇਰਾਂ ਜੁਲਾਈ ਨੂੰ ਮੇਰੇ ਕੋਲੋਂ ਇਹ ਕਾਰਜ ਸੰਪੂਰਨ ਕਰਵਾਇਆ ਅਤੇ ਮੈਂ ਸਿੱਖ ਪੰਥ ਦੀ ਪਹਿਲੀ ਬੀਬੀ ਲੜੀਵਾਰ ਸਰੂਪ ਲਿਖਣ ਵਾਲੀ ਬਣ ਗਈ।